ਜੇਕਰ ਰਸਤੇ ਦੇ ਵਿੱਚ ਖੜੇ ਕਿਸੇ ਮੁੰਡੇ ਨੂੰ ਜਾਂ ਫਿਰ ਕਿਸੇ ਵਿਅਕਤੀ ਨੂੰ ਨਸ਼ਾ ਕਰਦੇ ਨੂੰ ਵੇਖਦੇ ਹੋ ਜਾਂ ਵੇਚਦੇ ਨੂੰ ਵੇਖਦੇ ਹੋ, ਤਾਂ ਉਸ ਨੂੰ ਰੋਕਣਾ ਤੁਹਾਨੂੰ ਇਸ ਕਦਰ ਮਹਿੰਗਾ ਪੈ ਸਕਦਾ ਹੈ, ਜਿਸ ਦੀਆਂ ਤਸਵੀਰਾਂ ਦੇਖ ਕੇ ਇੱਕ ਵਾਰ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਮਾਮਲਾ ਲੁਧਿਆਣਾ ਦੇ ਅੰਬੇਦਕਰ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਨਸ਼ਾ ਵੇਚਣ ਤੋਂ ਰੋਕਣਾ ਇੱਕ ਨੌਜਵਾਨ ਨੂੰ ਇੰਨਾ ਮਹਿੰਗਾ ਪੈ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ, ਜਿਸ ਦੀਆਂ ਕਿ ਰੂਹ ਕੰਬਾਊ ਤਸਵੀਰਾਂ ਵੀ ਸਾਹਮਣੇ ਆਈਆਂ। ਇਲਾਕਾ ਨਿਵਾਸੀਆਂ ਦੇ ਮੁਤਾਬਿਕ ਕਿ ਉੱਥੇ ਚੌਂਕ ਦੇ ਵਿੱਚ ਖੜ੍ਹ ਕੇ ਕੁਝ ਮੁੰਡੇ ਨਸ਼ਾ ਵੇਚ ਰਹੇ ਸੀ ਤੇ ਜਦੋਂ ਉਹਨਾਂ ਨੇ ਰੋਕਿਆ ਤਾਂ ਫਿਰ ਉਹਨਾਂ ਦੇ ਮੁਹੱਲੇ 'ਚ ਆ ਕੇ ਇਹ ਗੁੰਡਾਗਰਦੀ ਕੀਤੀ ਗਈ ਹੈ। ਇਸ ਦੌਰਾਨ ਇੱਕ ਮੁੰਡਾ ਵੀ ਜ਼ਖਮੀ ਹੋਇਆ। ਉੱਥੇ ਇਲਾਕਾ ਨਿਵਾਸੀਆਂ ਨੇ ਕਹਿਣਾ ਕਿ ਇੱਥੇ ਹਮੇਸ਼ਾ ਹੀ ਜਿਹੜਾ ਕਿ ਅਜਿਹਾ ਕੰਮ ਉਹ ਕੀਤਾ ਜਾਂਦਾ ਹੈ।
ਅਸੀਂ ਤਾਂ ਇਹ ਕਹਿ ਰਹੇ ਹਾਂ ਜੀ, ਮੇਰਾ ਬ੍ਰਦਰ ਇੱਥੇ ਆਇਆ, ਦੇਖੋ ਆਉਣ ਜਾਣ ਤੋਂ ਤਾਂ ਕੋਈ ਨਹੀਂ ਰੋਕ ਸਕਦਾ। ਉਹ ਇੱਥੇ ਚੌਂਕ 'ਚ ਖੜਾ, ਮੁੰਡੇ ਉਹ ਜਿਹੜੇ ਆਏ ਸੀ ਉਹ ਚਿੱਟਾ ਵੇਚ ਰਹੇ ਸੀ, ਉਹਨੇ ਸਿਰਫ ਰੋਕਿਆ ਹੀ ਆ, ਰੋਕਣ ਤੇ ਹੀ ਉਹਨੇ ਟੋਕਾ ਮਾਰ ਦਿੱਤਾ। ਆ ਕੋਈ ਗੱਲ ਹੋ ਗਈ?
ਉਧਰੋਂ ਵੀ ਆਏ ਪਹਿਲੋਂ ਲੜ ਕੇ, ਪਹਿਲੋਂ ਦੂਜੀ
ਚਿੱਟੇ ਤੇ ਕੋਈ ਵਿਰੋਧ ਨਾ ਕਰੀਏ, ਰੋਕੀਏ ਨੇ ਸਾਡੇ ਭੋਰਾ ਭੋਰਾ ਬੱਚੇ ਪਰ ਸਾਰੇ ਬਰਬਾਦ ਕਰ ਦਿੱਤੇ ਚਿੱਟੇ ਨੇ।
ਪਹਿਲੋਂ ਉਧਰਲੀ ਧੱਕਾ ਕਲੋਨੀ ਚੋਂ ਲੜ ਕੇ ਆਏ ਆ।
ਜੇ ਵੇਚਣ ਦਾ ਤਾਂ ਚਲੋ ਜੀ ਹਲੇ ਤੱਕ ਕੁਛ ਹੋਇਆ ਹੀ ਨਹੀਂ ਜੀ, ਇਹ ਕੋਈ ਨਹੀਂ ਆਇਆ ਹਲੇ ਤੱਕ ਇੱਥੇ ਦਾ ਉੱਚ ਅਧਿਕਾਰੀ ਕਿ ਚਿੱਟਾ ਰੋਕਿਆ ਜਾਵੇ, ਵਿਕ ਰਿਹਾ ਆ ਸ਼ਰੇਆਮ।
ਪੂਜਾ ਮੈਮ, ਕਿੰਨੇ ਕੁ ਸਮੇਂ ਤੋਂ ਚਿੱਟਾ ਵਿਕ ਰਿਹਾ ਤੇ ਮਹੱਲੇ ਵਾਲੇ ਕਿੰਨੇ ਕੁ ਪਰੇਸ਼ਾਨ ਨੇ ਤੇ ਬੱਚੇ ਨੂੰ ਕਿੰਨੀ ਪਰੇਸ਼ਾਨ?
ਬਥੇਰੇ ਮਹੱਲੇ ਵਾਲੇ ਤਾਂ ਬਹੁਤ ਪਰੇਸ਼ਾਨ ਆ ਜੀ, ਮਹੱਲੇ ਵਾਲੇ ਤਾਂ ਬਥੇਰੇ ਪਰੇਸ਼ਾਨ ਆ। ਇਹ ਆ ਜੀ ਕੋਈ ਡਰਦੇ ਮਾਰੇ ਕਿਸੇ ਦਾ ਨਾਂ ਨਹੀਂ ਲੈਂਦਾ, ਆ ਜੇ ਨਾਂ ਲੈ ਲੈਂਦੇ ਆਪ ਆਹ ਗੁੰਡਾਗਰਦੀ ਆ ਜੀ, ਆਹ ਗੁੰਡਾਗਰਦੀ, ਬਸ ਮੁੰਡੇ ਮਰਵਾਈ ਜਾਂਦੇ ਆ ਪਰ ਨਾਮ ਨਹੀਂ ਲੈਂਦੇ।
ਅੱਛਾ ਜੀ। ਪੂਜਾ ਮੈਮ, ਕਿੰਨੇ ਕੁ ਵਾਰੀ ਗੁੰਡਾਗਰਦੀ ਦਾ ਨੰਗਾ ਨਾਚ ਹੋ ਚੁੱਕਿਆ ਇੱਥੇ?
ਬਥੇਰੀ ਵਾਰ ਹੋ ਚੁੱਕਿਆ ਹੈ, ਮੁੰਡੇ ਦਾ ਤਾਂ ਬਹੁਤ ਵਾਰ, ਹਾਲੇ ਡੇਢ ਮਹੀਨਾ ਪਹਿਲਾਂ ਹੋ ਗਿਆ, ਹਾਲੇ ਤਾਂ ਬਹੁਤ ਵਾਰ ਹੋ ਚੁੱਕਾ ਵਾ।
ਮਹੀਨਾ ਡੇਢ ਮਹੀਨਾ ਪਹਿਲੇ ਬਹੁਤ ਜ਼ਿਆਦਾ ਹੋਇਆ ਸੀ, ਇਸ ਤੋਂ ਜ਼ਿਆਦਾ।
ਇੱਥੇ ਤਾਂ ਖੈਰ ਚੌਂਕ 'ਚ ਹੁੰਦਾ ਹੀ ਆ। ਮੇਰੇ ਭਰਾ ਨੇ ਤਾਂ ਚਿੱਟੇ ਤੋਂ ਰੋਕਿਆ ਹੀ ਸੀ, ਕੋਈ ਗੁਨਾਹ ਨਾ ਨਹੀਂ ਕੀਤਾ, ਪੁਲਿਸ ਵਾਲਿਆਂ ਕੋਲ ਤਾਂ ਹੋਇਆ ਨਹੀਂ, ਉਹਨੇ ਤਾਂ ਰੋਕਿਆ, ਟੋਕਾ ਖਾ ਲਿਆ। ਇਹ ਕਿਹੜੀ ਗੱਲ ਹੋ ਗਈ ਜੇ ਚਿੱਟੇ ਤੋਂ ਰੋਕਿਆ ਤਾਂ ਟੋਕਾ ਖਾ ਲਿਆ?
ਕਿਸੇ ਤੁਹਾਡੇ ਭਰਾ ਜਾਂ ਤੁਹਾਡੇ ਬੇਟੇ ਕੋਈ ਸੱਟਾਂ ਵਗੈਰਾ ਲੱਗੀਆਂ?
ਮੇਰੇ ਭਰਾ ਦੇ ਤਾਂ ਲੱਗੀ ਆ ਸੱਟ, ਜੇ ਬਾਂਹ ਲੱਥ ਜਾਂਦੀ ਅਸੀਂ ਕਿੱਥੇ ਜਾਂਦੇ? ਜਿਹੜਾ ਕੱਲਾ ਕੱਲਾ ਆ ਮੇਰਾ ਭਰਾ, ਜੇ ਉਹਦੀ ਬਾਂਹ ਲੱਥ ਜਾਂਦੀ ਕੌਣ ਜ਼ਿੰਮੇਵਾਰ ਸੀ? ਪੁਲਿਸ ਵੀ ਆਈ ਤੇ ਚੱਲ ਗਈ।
ਕਹਿੰਦੇ SHO ਸਾਹਿਬ ਆ ਰਹੇ, ਇੱਥੇ ਤਾਂ ਹਲੇ ਤੱਕ ਕੋਈ ਨਹੀਂ ਆ ਰਹੇ। ਮੈਂ ਕਹਿੰਦੀ ਸਾਡਾ ਮਹੱਲਾ ਚੰਗਾ ਜਿਹੜਾ ਸਾਡੇ ਨਾਲ ਖੜਾ।
ਦੇਖੋ ਜੀ, ਮੈਂ ਹੁਣੇ ਹੀ ਇੱਥੇ ਪਹੁੰਚਿਆ, ਮੇਰੇ ਤੋਂ ਪਹਿਲਾਂ SHO ਸਾਹਿਬ ਇੱਥੇ ਆ ਚੁੱਕੇ ਨੇ। ਤਾਂ ਮੈਨੂੰ ਜਦੋਂ ਹੀ ਮਹੱਲਾ ਨਿਵਾਸੀਆਂ ਦਾ ਫੋਨ ਆਇਆ ਤਾਂ ਮੈਂ ਪਹਿਲ ਦੇ ਆਧਾਰ ਤੇ ਆ ਗਿਆ। ਸਾਡੇ MLA ਸਾਹਿਬ ਦੀ ਵੀ ਨੌਲੇਜ 'ਚ, ਧਿਆਨ 'ਚ ਇਹ ਗੱਲ ਆ ਚੁੱਕੀ ਹੈ। ਬਾਕੀ ਜਿੰਨੇ ਵੀ ਕਾਨੂੰਨ ਹੱਥ 'ਚ ਲਿਆ, ਉਹਦੇ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਊਗੀ, ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜੀ।
ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਯੁੱਧ ਨਸ਼ਾ ਵਿਰੁੱਧ ਲੜਾਈ ਤਾਂ ਛੇੜੀ ਹੋਈ ਹੈ, ਪਰ ਜਦਾ ਕਿ ਨਸ਼ਾ ਤਸਕਰ ਦੇ ਖਿਲਾਫ ਆਵਾਜ਼ ਚੱਕਦਾ ਉਹਨੂੰ ਜੜ ਤੋਂ ਮਿਟਾਇਆ ਜਾਂਦਾ ਵਾ।
ਦੇਖੋ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਦੋਂ ਆਪਾਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਜਦੋਂ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਕੋਈ ਕਾਰਵਾਈ ਕਰਾਂਗੇ ਤਾਂ ਦੇਖੋ ਜੇ ਉਹ ਇਹੋ ਜਿਹੀ ਗਲਤੀ ਕਰ ਰਹੇ ਨੇ ਤਾਂ ਉਹਦੇ ਲਈ ਸਖਤ ਤੋਂ ਸਖਤ ਕਾਰਵਾਈ ਹੈ ਜੀ। ਤੇ ਆਪਣੇ SHO ਸਾਹਿਬ ਨੇ ਤੁਹਾਡੇ ਸਾਹਮਣੇ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ ਤੇ ਕੱਲ ਮੇਰੇ ਹਿਸਾਬ ਨਾਲ ਜਿਹੜਾ ਵੀ ਹੋਊਗਾ CCTV ਦੇ ਵਿੱਚ ਦੇਖ ਕੇ ਪਹਿਲ ਦੇ ਆਧਾਰ ਤੇ ਗ੍ਰਿਫਤਾਰੀ ਹੋਊਗੀ ਜੀ।
ਮੋਂਟੀ, ਤੁਹਾਡੇ ਨੌਲੇਜ 'ਚ ਸੀਗਾ ਕਿ ਇੱਥੇ ਨਸ਼ਾ ਵਿਕਦਾ ਵਾ?
ਨਹੀਂ, ਦੇਖੋ ਮੇਰੀ ਨੌਲੇਜ 'ਚ ਨਹੀਂ ਸੀਗਾ ਜੀ ਇੱਥੇ ਨਸ਼ਾ ਵਿਕਦਾ। ਬਾਕੀ ਅਸੀਂ ਇਹ ਹਦਾਇਤ ਦਿੱਤੀ ਹੋਈ ਸੀ ਵੀ ਜੇ ਕੋਈ ਨਸ਼ਾ ਵੇਚਦਾ ਤਾਂ ਤੁਸੀਂ ਉਹਦੇ ਤੇ ਆਪਣੇ ਪੁਲਿਸ ਪ੍ਰਸ਼ਾਸਨ ਨੂੰ, ਸਾਡੇ MLA ਸਾਹਿਬ ਨੂੰ, ਮੈਨੂੰ ਜਾਂ ਜਿਹੜਾ ਸਾਡਾ ਟੋਲ ਫ੍ਰੀ ਨੰਬਰ ਉਹਦੇ ਤੇ ਤੁਸੀਂ ਕੰਪਲੇਂਟ ਦਰਜ ਕਰਾਓ।
ਮੋਂਟੀ ਜੀ, ਅੱਜ ਰਿਐਕਸ਼ਨ ਕੀ ਹੋਣਾ ਸੀ, ਐਕਸ਼ਨ ਹੋ ਗਿਆ ਪਰਿਵਾਰ ਤੇ, ਤੇ ਕਿਸ ਤਰ੍ਹਾਂ ਦਾ ਇਨਸਾਫ ਮਿਲੂਗਾ ਪਰਿਵਾਰ ਨੂੰ?
ਦੇਖੋ ਜੀ, ਇਨਸਾਫ ਜੋ ਵੀ ਉਹ ਚਾਹਣਗੇ, ਜੇ ਉਹਨਾਂ ਨਾਲ ਗਲਤ ਹੋਇਆ ਵਾ ਉਹਦੇ ਪਹਿਲ ਦੇ ਆਧਾਰ ਤੇ ਦੇਖੋ ਜੀ ਅਸੀਂ ਗ੍ਰਿਫਤਾਰੀ ਉਹਦੀ ਹੋਏਗੀ, ਕੋਈ ਵੀ ਉਹਦੇ ਤੇ ਲਿਹਾਜ਼ ਨਹੀਂ ਕੀਤਾ ਜਾਏਗਾ ਜੀ।
ਉੱਥੇ ਇਸ ਮਾਮਲੇ ਦੇ ਉੱਤੇ ਮੌਕੇ ਦੇ ਉੱਤੇ ਪਹੁੰਚੇ SHO ਨੇ ਪੂਰਾ ਭਰੋਸਾ ਦਿੱਤਾ ਹੈ ਕਿ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਵੇਖੋ ਜੀ, ਜਿਹੜੀ ਚਿੱਟੇ ਚਿੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ।
ਜੀ।
ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ। ਇਹਨਾਂ ਦਾ ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ।
ਜੀ। ਜੀ
ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜ੍ਹੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ। ਕਿੰਨੀ ਕੁ ਜਲਦੀ ਸਰ ਪਰਿਵਾਰ ਨੂੰ ਇਨਸਾਫ ਮਿਲਿਆ ਕਿਹਾ ਜਾ ਰਿਹਾ ਕੋਈ?
ਵੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਕਾਰਵਾਈ ਕਰ ਦੇਣੀ ਆ। ਔਰ
ਸਰ, ਅਸੀਂ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੀਆਂ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ CCTV ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਕਿ CCTV ਤੇ ਵੇਖਿਆ ਜਾਊਗਾ, ਕੋਈ ਕਿੰਨੇ 4 ਸੀ, 5 ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ। ਤੇ ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ?
ਬਿਲਕੁਲ ਇਨਸਾਫ ਮਿਲੇਗਾ ਜੀ। ਮੈਂ ਮੌਕੇ ਤੇ ਪਹੁੰਚ ਗਿਆ ਇਸੇ ਕਰਕੇ ਹੀ, ਪੁਲਿਸ ਪਾਲਸ ਪਹੁੰਚ ਗਈ ਆ, PCR ਪਹੁੰਚ ਗਿਆ ਸੀ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂ ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦੇਵਾਂਗੇ।
ਖੈਰ ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ ਹੈ, ਜਿਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਨਸ਼ਾ ਤਸਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਬਾਕੀ ਪੀੜਤ ਪਰਿਵਾਰ ਦਾ ਇਹੀ ਇਲਜ਼ਾਮ ਹੈ ਕਿ ਨਸ਼ਾ ਵੇਚਣ ਤੋਂ ਰੋਕਣ ਲਈ ਕਿਹਾ ਗਿਆ ਸੀ, ਜਿਸ ਦੇ ਚੱਲਦੇ ਉਹਨਾਂ ਦੇ ਉੱਤੇ ਹਮਲਾ ਕੀਤਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।